ਕਿੱਦਾਂ ਲੱਗਿਆ? ਵਧੀਆ ਠੀਕ ਹੈ। ਜਿਹੜੀ ਗੱਲ ਪੁੱਛੀ ਜੱਜ ਸਾਹਿਬ ਨੇ ਉਹ ਦੱਸਣੀ ਭਾਈ। ਪੰਜ ਸਾਲ ਹੋ ਗਏ ਔਖੇ ਹੁੰਦੇ ਫਿਰਦੇ ਆ, ਦੁਖੀ ਹੁੰਦੇ ਫਿਰਦੇ ਆ, ਪਾਲਾ ਠੱਡਾ ਬੁੱਢਾ ਸਰੀਰ ਹੈ, ਥੱਕ ਜਾਂਦੇ ਆ।
ਮੜਾ ਵੇਖ ਉਹ ਗਾਂ ਬੜਾ ਮੇਰੀ ਅਸਾਂ ਆਖੀ ਜਾਂਦੇ ਨੇ।
ਸਾਨੂੰ ਸਾਰੇ ਪਰਿਵਾਰ ਨੇ ਜਾਂ ਪਿੰਡ ਦੇ ਲੋਕਾਂ ਨੇ ਸਾਨੂੰ ਭ੍ਰਿਸ਼ਟਤਾ ਆਈ ਬਿਆਨ ਸੀ ਬੱਚੇ, ਆਈ ਬਿਆਨ ਸੀ ਤੇ ਮੈਂ ਉਹਨੂੰ ਰੱਖ ਲਿਆ। ਕੀ ਕਰੇ ਤੁਸੀਂ ਇਹਦੇ ਮਾਫ ਕਰ ਦਿਓ ਜੀ। ਮਾਫੀ ਪੰਜ ਸਾਲ ਤੋਂ ਉਹਨੇ ਮਾਫੀ ਮੰਗੀ ਨਹੀਂ, ਮੈਨੂੰ ਖਰਾਬ ਕਰਿਆ, ਕੋਰਟ ਕਚਹਿਰੀਆਂ ਵਿਖਾ ਕੇ, ਦਿੱਲੀ ਚੰਡੀਗੜ੍ਹ ਵਿਖਾ ਕੇ, ਹਜੇ ਮਾਫੀ ਹੁਣ ਮੰਗਦੀ ਅੱਜ। ਉਹਦਾ ਧਾਨਾ ਵਾਲੀ ਬੁੜੀ ਬਹੁਤ ਹੰਕਾਰੀ ਬੁੜੀ ਹੈ।
ਅੱਛਾ ਬੇਬੇ, ਮਾਫ ਤਾਂ ਨਹੀਂ ਕਰਦੀ ਫਿਰ ਹੁਣ ਤੋਂ? ਹਾਂਜੀ।
ਮੇਰੇ ਮੇਰੇ ਮੱਥੇ ਨਹੀਂ ਲੱਗੀ।
ਬੇਬੇ ਜੀ, ਬੇਬੇ ਜੀ ਅੱਜ ਕੋਰਟ 'ਚ ਬਿਆਨ ਬੇ ਬੇਬੇ ਜੀ ਅੱਜ ਕੋਰਟ 'ਚ ਬਿਆਨ ਦਰਜ ਹੋਏ।
ਬਿਆਨ ਦੇ ਤੇ ਦਰਜ ਹੋ ਗਏ, ਜਿੱਦੇ ਉਹ ਫੇਰ ਪੇਸ਼ ਹੋਊ ਜਾਂ ਜੱਜ ਸਾਹਿਬ ਕਰਨਗੇ। ਬੱਚਾ, ਮੈਂ ਕੀ ਕਰ ਸਕਦੀ ਹਾਂ? ਉਹ ਤਾਂ ਜੱਜ ਦੇ ਸਾਰੇ ਜਾਂ ਰੱਬ ਦੇ ਸਾਰੇ, ਪਰਮਾਤਮਾ ਕੋਲ ਹੱਥ ਦੇ।
ਮਾਫੀ ਮੰਗਦੇ ਸੀ, ਫਿਰ ਕਰੋਗੇ ਮਾਫ?
ਨਹੀਂ ਜੀ ਨਹੀਂ, ਮਾਫੀ ਵਾਲੀ ਗੱਲ ਤਾਂ
ਮਾਫੀ ਮਾਫ
ਮੈਂ ਇੱਕੋ ਹੀ ਗੱਲ ਆ ਸਾਰਿਆਂ ਨੂੰ ਕਿ ਮਾਫੀ ਨਹੀਂ ਕਰਾਂਗੇ।
ਅੱਛਾ ਜੀ।
ਸਾਨੂੰ ਤਪਾਇਆ ਤੇ ਜੇ ਉਹ ਤਪ ਜ਼ਰੂਰੀ ਹੈ।
ਤੁਹਾਡਾ ਪਰਿਵਾਰ ਵੀ ਟੁੱਟ ਗਿਆ ਨਾ ਜੀ, ਐਡੀ ਵੱਡੀ ਉਹਨੇ ਗੱਲ।
ਨਹੀਂ ਸੀ ਫਿਰ ਰੱਖ ਰਹੇ ਜੀ ਗੱਲਾਂ ਕਰਕੇ ਸਾਨੂੰ ਤਾਂ ਚੂੜੇ ਚੂੜੇ ਬਣਾ ਕੇ ਕੋਈ ਗਲਤ ਗੱਲ ਨਿਕਲ ਜਾਂਦੀ, ਮੈਨੂੰ ਤਾਂ ਆਖਣ ਦਾ ਨਹੀਂ ਪਤਾ। ਸਾਨੂੰ ਤਾਂ ਭ੍ਰਿਸ਼ਟਤਾ ਵੀ ਤੁਸੀਂ ਸੌ ਸੌ ਰੁਪਏ ਪਿੱਛੇ ਦਿਹਾੜੇ ਕਰਦੇ ਪਏ।
ਸਾਡੇ ਰਿਸ਼ਤੇਦਾਰਾਂ ਤੋਂ
ਤੁਹਾਨੂੰ ਵਿਸ਼ਵਾਸ ਹੈ ਤੁਹਾਨੂੰ?
ਚਿੱਟੀ ਜਵਾਨੀਆਂ ਭਾਈਆਂ ਵਾਲੀ ਮੈਂ ਤੇ ਮੇਰੇ ਝੱਟ 'ਚ ਖੇ ਪਾ ਕੇ ਕੀ ਬੋਲੀ।
ਅਸੀਂ ਆਪਦੇ ਮਤਲਬ ਸਾਨੂੰ ਉਮੀਦ ਹੈ ਕਿ ਸਾਨੂੰ ਜੱਜ ਸਾਹਿਬ ਤੋਂ ਇਨਸਾਫ ਮਿਲੂਗਾ।
ਬਾਪੂ, ਮਨ ਦੁਖੀ ਕਿੰਨਾ ਸੀ ਜਦੋਂ ਪਹਿਲਾ ਕਮੈਂਟ ਕੀਤਾ ਗਿਆ ਇਹਦੇ ਵਿੱਚ?
ਬਹੁਤ ਬਹੁਤ ਜ਼ਿਆਦਾ ਦੁਖੀ ਸੀ।
ਹੂੰ।
ਉਹਦਾ ਕੋਈ ਅੰਤ ਨਹੀਂ ਸੀ। ਸਾਡੇ ਨਾਲ ਸਾਰੇ ਰਿਸ਼ਤੇਦਾਰ, ਭੈਣ ਭਾਈ ਸਭ ਟੁੱਟ ਗਏ ਵੀ ਜਦੋਂ ਉਹਨੇ ਇਹ ਗੱਲ ਆਖੀ ਵੀ ਇਹਦਾ ਦਿਹਾੜੀ 'ਚ ਆਏ ਨੇ।
ਹੂੰ। ਹੂੰ।
ਇਸ ਕਰਕੇ ਦੁਖੀ ਹੈ, ਫੇਰ ਹੀ ਸਾਨੂੰ ਇਹ ਸਟੈਂਡ ਲੈਣਾ।
ਅੱਜ ਕੋਰਟ 'ਚ ਆਏ ਹੋ ਤੁਸੀਂ, ਨਾਲ ਕੌਣ ਆਇਆ ਤੁਹਾਡੇ?
ਨਾਲ ਮਹਿੰਦਰ ਕੌਰ ਆਈ ਆ ਮੇਰੇ ਘਰੋਂ।
ਬਾਪੂ ਜੀ, ਅੱਜ ਗਵਾਹੀ ਹੋਣੀ ਹੈਗੀ ਹੈ।
ਹਾਂਜੀ।
ਤੁਹਾਡੇ ਮਿਸਿਸ ਦੀ, ਮਹਿੰਦਰ ਕੌਰ ਦੀ।
ਹਾਂਜੀ।
ਕੀ ਤਬੀਅਤ ਠੀਕ ਹੈ ਉਹਨਾਂ ਦੀ?
ਹਾਂ, ਠੀਕ ਸੀ। ਤੜਕੇ ਪਹਿਲਾਂ ਢਿੱਲੇ ਸੀ ਥੋੜ੍ਹੇ ਜਿਹੇ, ਹੁਣ ਦਵਾਈ ਦੂਈ ਲਈ ਹੈ ਤੇ ਠੀਕ ਹੈ।
ਅੱਜ ਗਵਾਹੀ ਦਿਓਗੇ ਫਿਰ?
ਹਾਂਜੀ।
ਅੱਜ ਕਰਾ ਕੇ ਜਾਓਗੇ?
ਹਾਂਜੀ।
ਤਾਂ ਜਿਹੜੀ ਕੰਗਨਾ ਰਣੌਤ ਨੇ ਕਿਹਾ ਕਿ ਮੈਨੂੰ ਇੱਥੋਂ ਖਤਰਾ ਹੈ, ਸਿਕਿਉਰਿਟੀ ਨਹੀਂ ਹੈ ਮੇਰੀ, ਤਾਂ ਪੰਜਾਬ ਦੇ ਵਿੱਚੋਂ, ਤਾਂ ਕੀ ਲੱਗਦਾ ਤੁਹਾਨੂੰ?
ਉਹਨੂੰ ਕਾਹਦਾ ਖਤਰਾ ਜੀ? ਉਹਦੇ ਕੋਲ ਪਹਿਲਾਂ ਸਰਕਾਰ ਨੇ ਬਾਡੀਗਾਰਡ ਦਿੱਤੇ ਨੇ, ਸਹਾਇਤਾ ਦਿੱਤੀ ਹੈ। ਫਿਰ ਇੱਥੇ ਐਮਪੀ ਦੇ ਨਾਤੇ ਬਠਿੰਡਾ ਜ਼ਿਲ੍ਹੇ ਚੋਂ ਵੀ ਉਹਨੂੰ ਦੂਜੇ ਸੂਬੇ 'ਚ ਜਦੋਂ ਜਾਂਦੇ ਐਮਪੀ ਤੇ ਉੱਥੇ ਵੀ ਸਹਾਇਤਾ ਮਿਲਦੀ ਹੈ। ਇੱਥੇ ਉਹਨੂੰ ਕੀ ਖਤਰਾ ਹੈ? ਕੋਈ ਖਤਰਾ ਨਹੀਂ ਹੈ।
ਅੱਛਾ, ਕੋਈ ਕੰਗਨਾ ਦੇ ਵਕੀਲਾਂ ਨੇ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ ਜੀ।
ਕੀ ਲੱਗਦਾ ਤੁਹਾਨੂੰ, ਕੋਰਟ ਤੇ ਵਿਸ਼ਵਾਸ ਹੈ?
ਸਾਨੂੰ ਵਿਸ਼ਵਾਸ ਹੈ ਜੀ ਕੋਰਟ ਤੇ।
ਅੱਛਾ, ਕੋਰਟ ਤੱਕ ਪਹੁੰਚਣਾ ਔਖਾ ਕਿੰਨਾ ਹੈ ਇਸ ਉਮਰ ਦੇ ਵਿੱਚ? ਮੈਂ ਵੇਖ ਰਿਹਾ ਸੀ ਬੱਸ ਤੇ ਆ ਰਹੇ ਸੀ ਦੋਨੇ ਜਣੇ।
ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਵਾਸਤੇ ਆਏ।
ਮਾਤਾ ਨੂੰ ਵੀਲ ਚੇਅਰ ਤੇ ਲਿਆਂਦਾ।
ਹਾਂਜੀ।
ਔਖੇ ਕਿੰਨੇ ਕੁ ਹੋਏ?
ਬਹੁਤ ਜ਼ਿਆਦਾ।
ਤੁਹਾਨੂੰ ਹੁਣ ਪੂਰੀ ਉਮੀਦ ਹੈ ਵੀ ਇਨਸਾਫ ਮਿਲੂ?
ਸਾਨੂੰ ਪੂਰੀ ਉਮੀਦ ਹੈ ਵੀ ਸਾਨੂੰ ਜੱਜ ਸਾਹਿਬ ਤੋਂ ਪੂਰਾ ਇਨਸਾਫ ਮਿਲੂਗਾ ਸਰਕਾਰ ਤੋਂ। ਬਾਕੀ ਜੱਜ ਤੇ ਜ- ਬਾ- ਪਰਮਾਤਮਾ ਇੱਕੋ ਹੀ ਰੂਪ ਹੈ ਸਾਡੇ ਵਾਸਤੇ।
ਤੁਹਾਡੇ ਤੁਹਾਡੇ ਤੇ ਕੋਈ ਅ- ਆਪਣਾ ਕੰਪਰੋਮਾਈਜ਼ ਕਰਨ ਵਾਸਤੇ, ਆਪ ਵਿੱਚ ਰਾਜੀਨਾਮਾ ਕਰਨ ਵਾਸਤੇ ਕੋਈ ਦਬਾਅ ਤਾਂ ਨਹੀਂ ਪਾਇਆ ਜਾ ਰਿਹਾ?
ਦਬਾਅ ਤਾਂ ਨਹੀਂ ਪਾਇਆ?
ਨਹੀਂ ਜੀ, ਨਹੀਂ।
ਕੋਈ ਜੇ ਕੋਈ ਤੁਹਾਨੂੰ
ਅੱਛਾ, ਕਿਉਂ ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ? ਸਜ਼ਾ ਕਿਹੋ ਜਿਹੀ ਹੋਵੇ ਬਾਪੂ ਜੀ?
ਹਾਂਜੀ,
ਕਿਹੋ ਜਿਹੀ ਸਜ਼ਾ ਦੀ ਮੰਗ ਕਰਦੇ ਹੋ, ਕੀ ਹੋਵੇ?
ਉਹਨੂੰ ਜਿੰਨੀ ਵੀ ਅਦਾਲਤ ਦੇ ਸਕਦੀ ਹੈ, ਜਿਹੜਾ ਕਾਨੂੰਨ ਬਣਦਾ ਉਹਨੂੰ ਸਜ਼ਾ।
ਕੰਗਨਾ ਰਣੌ- ਰਣੌਤ ਕਹਿ ਰਹੀ ਹੈ, ਪੰਜਾਬ ਦੀਆਂ ਮਾਤਾਵਾਂ ਭੈਣਾਂ, ਹਿਮਾਚਲ ਦੀਆਂ ਮਾਤਾਵਾਂ ਭੈਣਾਂ ਮੇਰੀਆਂ ਸਤਿਕਾਰਯੋਗ ਹੈ, ਮੈਂ ਮਾਫੀ ਮੰਗਦੀ ਹਾਂ ਕਿ ਮੇਰੇ ਤੋਂ ਕੋਈ ਗਲਤੀ ਹੋਈ ਹੈ।
ਮੈਂ ਉਹਨਾਂ ਤੋਂ ਮਾਫੀ।
ਮਾਫੀਆ ਦਾ ਟਾਈਮ ਤਾਂ ਟੱਪ ਗਿਆ। ਪਹਿਲਾਂ ਤਾਂ ਸੀ ਮਾਫੀਆ ਦਾ ਟਾਈਮ, ਫਿਰ ਸੀਗੀ ਬੇਨਤੀ ਵਾਲਾ, ਮਤਲਬ ਮਿੰਨਤ ਵਾਲਾ ਟਾਈਮ, ਉਹ ਵੀ ਟੱਪ ਗਿਆ। ਮਾਫੀਆ ਵਾਲਾ ਤੇ ਮਿੰਨਤ ਵਾਲੇ ਤਾਂ ਦੋਵੇਂ ਨਾ ਟਾਈਮ ਲੰਘ ਗਏ। ਹੁਣ ਤਾਂ ਗੱਲ ਖਤਮ ਹੋ ਗਈ, ਹੁਣ ਤਾਂ ਕੋਰਟ ਦੇ ਵਿੱਚ ਕੇਸ ਹੀ ਚੱਲ ਪਿਆ ਜੀ।
ਬਾਬਾ ਜੀ, ਹੁਣ ਵੀ ਜੇ ਕੰਗਨਾ ਰਣੌਤ ਤੁਹਾਡੇ ਕੋਲੇ ਆ ਜੇ, ਮਾਫੀ ਮੰਗ ਲੇ ਤਾਂ ਮਾਫ ਕਰ ਦੋਗੇ?
ਨਹੀਂ, ਸਾਡੀ ਆਤਮਾ ਨਹੀਂ ਹੁੰਦੀ।
ਕੀ ਲੱਗਦਾ ਪਹਿਲਾਂ ਮਾਫੀ ਮੰਗ ਲੈਂਦੇ ਤੇ ਫਿਰ?
ਪਹਿਲਾਂ ਪਹਿਲਾਂ ਕੁਛ ਗੱਲ ਹੋਰ ਸੀ, ਪਹਿਲਾਂ ਮੰਨ ਮੰਨ ਲੈਂਦਾ, ਚਲੋ ਗਲਤੀਆਂ ਹੋ ਜਾਂਦੀਆਂ, ਉਦੋਂ ਚੀਜ਼ ਹੋਰ ਸੀ। ਪਹਿਲਾਂ ਉਹਨਾਂ ਨੇ, ਅਸੀਂ ਇੱਥੇ ਬਠਿੰਡੇ ਕੋਰਟ ਦੇ ਵਿੱਚ ਕੇਸ ਕੀਤਾ ਸੀ, ਉਹਨੇ ਬਠਿੰਡੇ ਨਹੀਂ ਖੜੇ ਤੇ ਹਾਈ ਕੋਰਟ ਜਾਂਦੇ ਨੇ, ਹਾਈ ਕੋਰਟ ਤੋਂ ਦਿੱਲੀ ਪਹੁੰਚ ਕੇ ਉਹਨੇ ਆਪਦਾ ਸਾਰਾ ਜ਼ੋਰ ਲਾਇਆ। ਤੇ ਹੁਣ ਜਦੋਂ ਜ਼ੋਰ ਹੀ ਲੱਗ ਗਿਆ ਸਾਰਾ ਦੋਹਾਂ ਤਰ੍ਹਾਂ ਦਾ, ਹੁਣ ਕਾਹਦਾ ਰਾਜੀ ਬੰਦਾ?
ਵੀ ਇਨਸਾਫ ਲੈ ਕੇ ਰਹੋਗੇ?
ਇਨਸਾਫ।
ਤੁਹਾਨੂੰ ਐ ਵੀ ਮੈਂ ਖੱਜਲ ਖੁਆਰ ਹੋ ਕੇ ਮਾਫੀ ਮੰਗਦੀ ਹਾਂ।
ਨਹੀਂ ਨਹੀਂ, ਹੁਣ ਤਾਂ ਗੱਲ ਹੀ ਖਤਮ ਹੈ, ਮਾਫੀ ਵਾਲੀ ਤਾਂ ਗੱਲ ਹੀ ਖਤਮ ਹੈ।
ਅੱਜ ਮਹਿੰਦਰ ਕੌਰ ਵਰਸਸ ਕੰਗਨਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ, ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਹੈ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ, ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ, ਕੰਗਨਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ ਉਹਨਾਂ ਨੂੰ ਅ, ਜਿਹੜੀ ਪੰਦਰਾਂ ਬਾਰਾਂ ਨੈਕਸਟ ਡੇਟ ਹੈ ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ।
ਫਿਜ਼ੀਕਲ ਪੇਸ਼ ਹੋਣ ਸੰਬੰਧੀ ਵੀ ਅੱਜ ਜਿਹੜਾ ਹੈਗਾ ਕੋਈ ਲਿਆ ਗਿਆ?
ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ, ਸਾਡੇ ਰਿਪਲਾਈ ਦਾ ਜੋ ਰੀਜੁਆਇੰਡਰ ਦੇਣਾ ਉਹਨਾਂ ਨੇ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਆਇੰਡਰ ਸਬਮਿਟ ਕਰਾਉਣ ਅ, ਲਈ ਕਿਹਾ ਹੈ। ਤੇ ਜਿਹੜਾ ਅ, ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅ, ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਅਗਲੀ ਤਰੀਕ ਕੀ ਹੈ ਜੀ?
ਸਰ, ਲੰਬਾ ਸਮਾਂ ਲੰਬਾ।
ਅਗਲੀ ਤਰੀਕ ਕੀ ਹੈ ਜੀ?
ਪੰਦਰਾਂ ਬਾਰਾਂ ਨੈਕਸਟ ਡੇਟ ਰੱਖੀ ਗਈ ਹੈ ਜੀ। ਕੰਗਣਾ ਅੱਜ ਵਰਚੁਅਲੀ ਨਹੀਂ ਅਪੀਅਰ ਹੋਏ, ਉਹਨਾਂ ਦੀ ਐਪਲੀਕੇਸ਼ਨ ਲਾਈ ਹੈ ਜੀ ਹਾਜ਼ਰੀ ਮਾਫੀ ਦੀ।
ਕੀ ਲੱਗਦਾ ਹੈ ਅਗਲੀ ਵਾਰ ਕੰਗਨਾ ਰਣੌਤ ਫਿਜ਼ੀਕਲ ਪੇਸ਼ ਹੋਣਗੇ?
ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਵੀ ਕੋਰਟ ਨੂੰ, ਕੋਰਟ ਦੇ ਵਿੱਚ ਕੰਗਨਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ। ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ। ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਨੈਕਸਟ ਡੇਟ ਤੇ ਅਪੀਅਰ ਹੋਣ ਕੰਗਨਾ ਰਣੌਤ।